ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਉਹਨੂੰ ਵੀ ਪ੍ਰੈਸ ਕਰ ਲਿਓ। ਅੱਜ ਵਾਲੀ ਕਲੈਕਸ਼ਨ ਬਹੁਤ ਸੋਹਣੀ ਰਹਿਣ ਵਾਲੀ, ਵੀਡੀਓ ਦੇ ਐਂਡ ਤੱਕ ਬਣੇ ਰਹੋ, ਕੋਈ ਵੀ ਕਲੈਕਸ਼ਨ ਤੁਹਾਡੇ ਕੋਲੋਂ ਮਿਸ ਨਾ ਹੋਵੇ, ਇਸ ਕਰਕੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪਿਓਰ ਕਾਟਨ ਦੇ ਵਿੱਚ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਰਹੂਗੀ, ਬਾਟਮ ਚਿਕਨ ਦੇ ਵਿੱਚ ਰਹੂਗੀ ਐਮਬ੍ਰਾਇਡਰੀ ਵਾਲੀ, ਦੁਪੱਟਾ ਵੀ ਐਮਬ੍ਰਾਇਡਰੀ ਵਾਲਾ ਹੀ ਮਿਲੂਗਾ। ਪਿਓਰ ਟਿਸਟਾ ਬ੍ਰਾਂਡ ਦੇ ਵਿੱਚ ਵਿਸਕੋਸ ਮਸਲੀਨ ਦੇ ਵਿੱਚ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਰਹੂਗੀ, ਬਾਟਮ ਇਹਦੇ ਨਾਲ ਪਲੇਨ ਆਊਗੀ, ਮਸਲੀਨ ਦਾ ਹੀ ਡਿਜੀਟਲ ਪ੍ਰਿੰਟ ਦੇ ਵਿੱਚ ਦੁਪੱਟਾ ਰਹੂਗਾ। ਬੜੀ ਪਿਆਰੀ ਕਲੈਕਸ਼ਨ ਹੈ, ਟਿਸਟਾ ਬ੍ਰਾਂਡ ਦਾ ਸੂਟ ਰਹੂਗਾ। ਅੱਜ ਵਾਲੀ ਜਿਹੜੀ ਕਲੈਕਸ਼ਨ ਹੈ, ਬਹੁਤ ਹੀ ਪ੍ਰੀਮੀਅਮ ਕੁਆਲਿਟੀ ਵਾਲੀ ਸਾਰਾ ਸਟੱਫ ਹੋਊਗਾ। ਬਹੁਤ ਸੋਹਣੇ ਸੂਟ ਹੈ। ਬਰਬਰੀ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਰਹੂਗੀ, ਲੈਸਸ ਦਾ ਕੰਮ ਕੀਤਾ ਹੋਇਆ, ਮਸਲੀਨ ਦੀ ਬਾਟਮ ਐਮਬ੍ਰਾਇਡਰੀ ਵਾਲੀ ਰਹੂਗੀ ਤੇ ਦੁਪੱਟਾ ਵੀ ਮਸਲੀਨ ਦੇ ਵਿੱਚ ਹੀ ਰਹੂਗਾ। ਲੀਲਨ ਦੇ ਵਿੱਚ ਸ਼ਰਟ ਆਊਗੀ, ਹੈਂਡ ਵਰਕ ਕੀਤਾ ਹੋਇਆ ਮਿਲੂਗਾ, ਲੀਲਨ ਦਾ ਹੀ ਦੁਪੱਟਾ ਰਹੂਗਾ। ਸੌਫਟ ਕਾਟਨ ਸਿਲਕ ਦੇ ਵਿੱਚ ਇਹਦੀ ਬਾਟਮ ਰਹੇਗੀ। ਬਹੁਤ ਹੀ ਵਧੀਆ ਕੁਆਲਿਟੀ ਹੈ, ਐਕਸੀਲੈਂਟ ਕੁਆਲਿਟੀ ਹੈ। 2200 ਰੁਪਏ ਦੇ ਵਿੱਚ ਬਹੁਤ ਹੀ ਸੋਹਣਾ ਸੂਟ ਹੈ ਜਿਹੜਾ ਮਿਲ ਰਿਹਾ ਤੁਹਾਨੂੰ। ਕਲਰ ਵੀ ਬਹੁਤ ਪਿਆਰੇ ਆ ਇਹਦੇ ਵਿੱਚ, ਬਹੁਤ ਹੀ ਸੋਹਣੇ ਪ੍ਰਿੰਟ ਤੇ ਬਹੁਤ ਹੀ ਸੋਹਣਾ ਜਿਹੜਾ ਹੈਗਾ ਇਹਦੇ ਉੱਪਰ ਡਿਜ਼ਾਈਨਿੰਗ ਕੀਤੀ ਹੋਈ ਮਿਲੂਗੀ। ਲੀਲਨ ਦੇ ਵਿੱਚ ਦੁਪੱਟਾ ਤੇ ਸ਼ਰਟ, ਬਾਟਮ ਕਾਟਨ ਸਿਲਕ ਦੇ ਵਿੱਚ ਰਹੂਗੀ। ਇਹ ਕਲਰ ਇਹਦੇ ਵਿੱਚ ਅਵੇਲੇਬਲ ਹੈਗੇ ਆ। ਪਿਓਰ ਬਰਬਰੀ ਦੇ ਵਿੱਚ ਸ਼ਰਟ ਰਹੂਗੀ, ਮੋਡਾਲ ਦੀ ਇਹਦੇ ਨਾਲ ਬਾਟਮ ਆਏਗੀ ਤੇ ਬਰਬਰੀ ਦਾ ਹੀ ਦੁਪੱਟਾ ਰਹੂਗਾ ਡਿਜੀਟਲ ਪ੍ਰਿੰਟ ਦੇ ਵਿੱਚ। ਸ਼ਰਟ ਦੇ ਉੱਪਰ ਲੈਸਸ ਨਾਲ ਡਿਜ਼ਾਈਨਿੰਗ ਕੀਤੀ ਹੋਈ ਹੈ, ਦੁਪੱਟਾ ਵੀ ਫੁੱਲ ਵੱਡੇ ਪਣੇ ਦਾ ਆਏਗਾ ਤੇ ਨਾਲ ਲੈਸਸ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ। ਇਹ ਔਰਗੈਂਜਾ ਦੇ ਵਿੱਚ ਸੂਟ ਰਹਿਣਗੇ, ਸਾਰਾ ਇਹਦੇ ਪਰਲ ਵਰਕ ਕੀਤਾ ਹੋਇਆ। ਸਿਲਕ ਦੀ ਇਹਦੇ ਨਾਲ ਬਾਟਮ ਆਏਗੀ ਤੇ ਔਰਗੈਂਜਾ ਦਾ ਹੀ ਦੁਪੱਟਾ ਰਹੂਗਾ। ਦੁਪੱਟੇ ਦੇ ਉੱਪਰ ਲੈਸ ਮਿਲ ਜੇਗੀ। ਪਿਓਰ ਚੰਦੇਰੀ ਸਿਲਕ ਦੇ ਵਿੱਚ ਡਿਜੀਟਲ ਪ੍ਰਿੰਟ ਦੇ ਵਿੱਚ ਮਧੂਬਨੀ ਆਰਟ ਦੇ ਨਾਲ ਇਹਦੇ ਉੱਪਰ ਪ੍ਰਿੰਟ ਕੀਤੀ ਹੋਈ ਆ। ਘੇਰਾ, ਬਾਰਡਰ ਹੈ ਜਿਹੜਾ, ਉਹ ਸਾਰਾ ਇਹਦੇ ਉੱਪਰ ਡਿਜ਼ਾਈਨਿੰਗ ਕੀਤੀ ਹੋਈ ਹੈ। ਚੰਦੇਰੀ ਦੇ ਵਿੱਚ ਇਹ ਸ਼ਰਟ ਰਹੂਗੀ ਐਮਬ੍ਰਾਇਡਰੀ ਵਾਲੀ, ਕੋਟਾ ਚੰਦੇਰੀ ਦੇ ਵਿੱਚ ਐਮਬ੍ਰਾਇਡਰੀ ਵਾਲਾ ਦੁਪੱਟਾ ਰਹੂਗਾ ਤੇ ਕਾਟਨ ਦੀ ਇਹਦੇ ਨਾਲ ਬਾਟਮ ਰਹੇਗੀ। ਬੜੀ ਪਿਆਰੀ ਲੁੱਕ ਦੇ ਵਿੱਚ ਇਹ ਪੋਲਕਾ ਡਾਟਸ ਦੇ ਵਿੱਚ ਆ ਗਿਆ। ਵਿਸਕੋਸ ਕਰੇਪ ਦੇ ਵਿੱਚ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਰਹੂਗੀ, ਪਲੇਨ ਕਰੇਪ ਦੀ ਇਹਦੇ ਨਾਲ ਬਾਟਮ ਰਹੇਗੀ, ਸ਼ਿਫੋਨ ਦਾ ਪ੍ਰਿੰਟਡ ਦੁਪੱਟਾ ਰਹੂਗਾ। 2395 ਇਹਨਾਂ ਦਾ ਰੇਟ ਹੋਊਗਾ। ਜੇ ਕੋਈ ਵੀ ਸੂਟ ਪਸੰਦ ਆ ਤਾਂ ਨੰਬਰ ਆਪਣਾ ਸਕਰੀਨ ਦੇ ਉੱਪਰ ਚੱਲ ਰਿਹਾ, ਤਾਂ ਫਟਾਫਟ ਆਪਣਾ ਜਿਹੜਾ ਆਰਡਰ ਬੁੱਕ ਕਰ ਲਿਓ। ਬਹੁਤ ਹੀ ਲਿਮਟਿਡ ਸਟਾਕ ਹੈ ਪੋਲਕਾ ਡਾਟਸ ਦੇ ਵਿੱਚ ਪਿਓਰ ਵਿਸਕੋਸ ਕਰੇਪ ਦੇ ਵਿੱਚ।
ਪਿਓਰ ਕਾਟਨ ਦੇ ਵਿੱਚ ਪ੍ਰਿੰਟਡ ਸ਼ਰਟ ਰਹੂਗੀ, ਲੈਸਸ ਨਾਲ ਡਿਜ਼ਾਈਨਿੰਗ ਕੀਤੀ ਹੋਈ, ਕਾਟਨ ਦੀ ਪ੍ਰਿੰਟਡ ਬਾਟਮ ਆਏਗੀ, ਮਲ ਦਾ ਇਹਦੇ ਨਾਲ ਦੁਪੱਟਾ ਰਹੂਗਾ। ਫੋਰ ਸਾਈਡ ਤੇ ਦੁਪੱਟੇ ਦੇ ਉੱਪਰ ਲੈਸ ਮਿਲ ਜੂਗੀ ਤੇ ਘੇਰੇ ਦੇ ਉੱਪਰ ਵੀ ਲੈਸ ਰਹੂਗੀ। ਪਿਓਰ ਕਾਟਨ ਦੇ ਵਿੱਚ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਰਹੂਗੀ, ਨੈਗੇਟਿਵ ਪ੍ਰਿੰਟਡ ਇਹਦੀ ਬਾਟਮ ਆਏਗੀ, ਸੈਲਫ ਪ੍ਰਿੰਟਡ ਬਾਟਮ ਹੋਏਗੀ। ਸੌਫਟ ਤੇ ਫਾਈਨ ਕੋਟਾ ਦਾ ਇਹਦੇ ਨਾਲ ਦੁਪੱਟਾ ਰਹੂਗਾ। ਰੇਟ ਰਹੂਗਾ 2495 ਰੁਪਏ। ਸ਼ਰਟ ਪ੍ਰਿੰਟਡ ਰਹੂਗੀ, ਦੁਪੱਟਾ ਵੀ ਪ੍ਰਿੰਟਡ ਰਹੂਗਾ ਤੇ bottom self printed. Pure organza ਦੇ ਵਿੱਚ ਸ਼ਰਟ ਰਹੂਗੀ, ਬਾਟਮ ਐਮਬ੍ਰਾਇਡਰੀ ਵਾਲੀ ਰਹੂਗੀ, ਨੈਕ ਦੇ ਉੱਪਰ ਵੀ ਐਮਬ੍ਰਾਇਡਰੀ ਹੈ ਤੇ ਔਰਗੈਂਜਾ ਦਾ ਹੀ ਦੁਪੱਟਾ ਰਹੂਗਾ। ਰੇਟ ਰਹੂਗਾ 2099 ਰੁਪਏ। ਬੜੀ ਪਿਆਰੀ ਲੁੱਕ ਦੇ ਵਿੱਚ ਬਹੁਤ ਸੋਹਣੇ ਕਲਰ ਹੈ ਇਹਦੇ ਵਿੱਚ। ਮਸਲੀਨ ਦੇ ਵਿੱਚ ਸ਼ਰਟ ਰਹੂਗੀ, ਡਿਜ਼ਾਈਨਰ ਕਰੋਸ਼ੀਆ ਲੇਸਿਸ ਦੇ ਨਾਲ ਇਹਨੂੰ ਡਿਜ਼ਾਈਨਿੰਗ ਕੀਤੀ ਹੋਈ ਹੈ, ਕਰੋਸ਼ੀਆ ਵਰਕ ਕੀਤਾ ਹੋਇਆ, ਦੁਪੱਟਾ ਪ੍ਰਿੰਟਡ ਰਹੂਗਾ ਮਸਲੀਨ ਦੇ ਵਿੱਚ। ਆਲ ਓਵਰ ਸੂਟ ਮਿਲੂਗਾ, ਐਪਲੀਕ ਵਰਕ ਵਾਲਾ ਸਾਰਾ ਸੂਟ ਰਹੂਗਾ, ਮਸਲੀਨ ਦਾ ਹੀ ਇਹਦੇ ਨਾਲ ਦੁਪੱਟਾ ਰਹੂਗਾ। ਫੁੱਲ ਫਰੰਟ ਦੇ ਉੱਪਰ ਸਾਰਾ ਐਪਲੀਕ ਵਰਕ ਕੀਤਾ ਹੋਇਆ ਘੇਰੇ ਦੇ ਉੱਪਰ ਔਰ ਦੁਪੱਟੇ ਦੇ ਉੱਪਰ। ਇਹ ਕਾਟਨ ਕੋਟਾ ਦੇ ਵਿੱਚ ਐਮਬ੍ਰਾਇਡਰੀ ਵਾਲੀ ਸ਼ਰਟ ਤੇ ਦੁਪੱਟਾ ਰਹੂਗਾ, ਚਿਕਨ ਦੀ ਇਹਦੇ ਨਾਲ ਬਾਟਮ ਆਏਗੀ, ਪਲੇਨ ਬਾਟਮ ਵਾਈਟ ਆਏਗੀ। ਵਿਸਕੋਸ ਚਿਨੋਨ ਦੇ ਵਿੱਚ ਡਿਜੀਟਲ ਪ੍ਰਿੰਟ ਦੇ ਵਿੱਚ ਬਹੁਤ ਹੀ ਸੋਹਣਾ ਪਾਰਟੀ ਵੇਅਰ ਸੂਟ ਹੈ ਐਮਬ੍ਰਾਇਡਰੀ ਵਾਲਾ। ਚਿਨੋਨ ਸ਼ਿਫੋਨ ਦਾ ਐਮਬ੍ਰਾਇਡਰੀ ਵਾਲਾ ਹੀ ਦੁਪੱਟਾ ਰਹੂਗਾ। ਦੁਪੱਟਾ ਬਾਟਮ ਹੈ ਜਿਹੜੀ ਇਹਦੀ ਪਲੇਨ ਰਹੂਗੀ। ਇਹ ਬਹੁਤ ਹੀ ਸੋਹਣੇ ਸੂਟ ਹੈ। ਸੈਟਨ ਔਰਗੈਂਜ਼ਾ ਦੇ ਵਿੱਚ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਹੈ ਜਿਹੜੀ ਹਾਈਲਾਈਟ ਕੀਤੀ ਹੋਈ ਹੈ ਹੈਂਡ ਵਰਕ ਦੇ ਨਾਲ। ਦੁਪੱਟਾ ਵੀ ਔਰਗੈਂਜ਼ਾ ਦੇ ਵਿੱਚ ਰਹੂਗਾ ਐਮਬ੍ਰਾਇਡਰੀ ਵਾਲਾ, ਪਲੇਨ ਬਾਟਮ ਰਹੇਗੀ। ਫੁੱਲ ਲੁੱਕ ਹੈ ਜਿਹੜੀ ਸੂਟ ਦੀ ਇਸ ਤਰ੍ਹਾਂ ਦੀ ਆਊਗੀ। ਪਿਓਰ ਹੈਂਡ ਬ੍ਰਸ਼ ਪੇਂਟ ਦੇ ਵਿੱਚ ਆ ਗਿਆ ਇਹ, ਫੈਂਸੀ ਲੇਸਿਸ ਨਾਲ ਡਿਜ਼ਾਈਨਿੰਗ ਕੀਤੀ ਹੋਈ ਹੈ, ਹੈਂਡ ਵਰਕ ਵੀ ਮਿਲੇਗਾ ਇਹਦੇ ਉੱਪਰ, ਘੇਰੇ ਦੇ ਉੱਪਰ ਔਰ ਸਲੀਵਸ ਦੇ ਉੱਪਰ। ਫੁੱਲ ਪਿੱਕ ਹੈ ਜਿਹੜੀ ਇਸ ਤਰ੍ਹਾਂ ਦੀ ਆਊਗੀ ਇਸ ਵਾਲੇ ਸੂਟ ਦੀ। ਮਲ ਚੰਦੇਰੀ ਸਿਲਕ ਦੇ ਵਿੱਚ ਸ਼ਰਟ ਰਹੂਗੀ, ਥ੍ਰੈਡ ਵਰਕ ਕੀਤਾ ਹੋਇਆ ਦੁਪੱਟੇ ਦੇ ਉੱਪਰ ਔਰ ਸ਼ਰਟ ਦੇ ਉੱਪਰ। ਪਿਓਰ ਮਲ ਚੰਦੇਰੀ ਸਿਲਕ ਦਾ ਹੀ ਦੁਪੱਟਾ ਤੇ ਬਾਟਮ ਇਹਦੇ ਨਾਲ ਕਾਟਨ ਸੈਟਨ ਦੀ ਆਏਗੀ। ਬੜੀ ਪਿਆਰੀ ਲੁੱਕ ਦੇ ਵਿੱਚ ਬਹੁਤ ਸੋਹਣੇ ਸੂਟ ਆ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤਾਂ ਕਿ ਸਾਰੀਆਂ ਭੈਣਾਂ ਇਸ ਵੀਡੀਓ ਦਾ ਲਾਹਾ ਲੈ ਸਕਣ। ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰ ਦਿਆ ਕਰੋ, ਸਾਡੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗ ਰਹੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਪਿਓਰ ਕਾਟਨ ਦੇ ਵਿੱਚ, ਸੈਲਫ ਕਾਟਨ ਦੇ ਵਿੱਚ ਐਮਬ੍ਰਾਇਡਰੀ ਵਾਲਾ ਸੂਟ ਰਹੇਗਾ। ਇਹ ਵੀ ਬਹੁਤ ਸੋਹਣਾ ਸੂਟ ਲੱਗਦਾ। ਮਸਲੀਨ ਸ਼ਰਟ ਰਹੂਗੀ, ਸ਼ੈਂਟੂਨ ਦੀ ਬਾਟਮ ਆਏਗੀ ਤੇ ਮਸਲੀਨ ਦਾ ਹੀ ਇਹਦੇ ਨਾਲ ਦੁਪੱਟਾ ਰਹੂਗਾ। ਨਿਊ ਨਿਊ ਡਿਜ਼ਾਈਨਰ ਜੀ ਲੁੱਕ, ਡਿਜ਼ਾਈਨਰ ਜੇ ਪੀਸ ਦੇਖਣ ਲਈ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਔਨ we press ਕਰ ਲਿਓ ਤਾਂ ਕਿ ਵੀਡੀਓ। ਲੀਲਨ ਦੇ ਵਿੱਚ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਰਹੂਗੀ, ਪੈਚ ਵਰਕ ਕੀਤਾ ਹੋਇਆ, ਹੈਂਡ ਵਰਕ ਮਿਲੂਗਾ। ਬਾਟਮ ਲਾਨ ਕਾਟਨ ਦੀ ਆਏਗੀ, ਬਾਟਮ ਲਾਨ ਕਾਟਨ ਦੀ ਆਏਗੀ ਤੇ ਦੁਪੱਟਾ ਲੀਲਨ ਦੇ ਵਿੱਚ ਹੀ ਰਹੂਗਾ ਜ਼ਰੀ ਵੀਵਿੰਗ ਵਾਲਾ। ਇਹ ਆ ਗਏ ਸੂਟ ਜਿਹੜੇ ਹੈਗੇ ਆ, ਸ਼ਰਟ ਤੇ ਦੁਪੱਟਾ ਕਾਟਨ ਬਰਬਰੀ ਦੇ ਵਿੱਚ ਰਹਿਣਗੇ, ਪ੍ਰਿੰਟ ਆਊਗਾ, ਪ੍ਰਿੰਟਡ ਸੂਟ ਰਹੂਗਾ, ਆਰੀ ਵਰਕ ਕੀਤਾ ਹੋਇਆ ਮਿਲੂਗਾ, ਪਲੇਨ ਮਸਲੀਨ ਦੀ ਇਹਦੇ ਨਾਲ ਬਾਟਮ ਰਹੇਗੀ। ਬਾਕੀ ਜੇ ਤੁਹਾਡੀ ਕੋਈ ਵੀ ਕੁਐਰੀ ਹੋਵੇ, ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ। ਨੰਬਰ ਆਪਣਾ ਦਿੱਤਾ ਹੋਇਆ, ਇਸ ਨੰਬਰ ਨੂੰ ਸੇਵ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। Thank you ਜੀ।